ਇਹ ਜੋ ਖੂਬਸੂਰਤ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਜੰਮੂ ਕਸ਼ਮੀਰ ਦੇ ਡਿਸਟ੍ਰਿਕਟ ਰਾਜੌਰੀ ਦਾ ਹੈ। ਜੋ ਸਾਹਮਣੇ ਤੁਹਾਨੂੰ ਪਹਾੜੀ ਉੱਪਰ ਕਿਲ੍ਹਾ ਨਜ਼ਰ ਆ ਰਿਹਾ ਹੈ, ਰਜੌਰੀ ਦਾ ਕਿਲ੍ਹਾ ਹੈ। ਇਸ ਦੇ ਥੱਲੇ ਹੀ ਸਾਹਮਣੇ ਬਾਜ਼ਾਰ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਅਸਥਾਨ, ਜਦੋਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਸ਼ਮੀਰ ਨੂੰ ਜਾ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਨੇ ਇੱਥੇ ਕੁਝ ਅਰਸਾ ਸਟੇ ਕੀਤੀ ਸੀ, ਇੱਥੇ ਕੁਝ ਸਮਾਂ ਇੱਥੇ ਸਟੇ ਕੀਤੀ ਸੀ। ਇਹ ਉਹ ਪਾਵਨ ਅਸਥਾਨ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਰਾਜੌਰੀ ਡਿਸਟ੍ਰਿਕਟ ਵਿੱਚ। ਬਹੁਤ ਵਧੀਆ ਖੂਬਸੂਰਤ ਦ੍ਰਿਸ਼ ਤੁਸੀਂ ਦੇਖ ਹੀ ਰਹੇ ਹੋ। ਦਰਿਆ ਦੇ ਕਿਨਾਰੇ ਤੇ ਗੁਰਦੁਆਰਾ ਸਾਹਿਬ ਬਣਿਆ ਹੈ। ਇਹ ਲੋਹੇ ਦਾ ਪੁਲ ਪਾਰ ਕਰਕੇ ਜਦੋਂ ਅਸੀਂ ਆਉਂਦੇ ਹਾਂ ਤਾਂ ਗੁਰਦੁਆਰਾ ਸਾਹਿਬ ਨੂੰ ਹੀ ਲੈਫਟ ਟਰਨ ਹੁੰਦੇ ਹੈ। ਗੁਰਦੁਆਰਾ ਸਾਹਿਬ ਦਾ ਨਾਮ ਹੈ ਬੰਗਲਾ ਸਾਹਿਬ, ਛੇਵੀਂ ਪਾਤਸ਼ਾਹੀ, ਰਜੌਰੀ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਦਲਾਂ ਨੂੰ ਭੰਨਣ ਵਾਲੇ ਗੁਰੂ ਸੂਰਮਾ, ਸੂਰਮੇ ਵੱਡੇ ਯੋਧੇ ਅਤੇ ਵੱਡੇ ਪਰਉਪਕਾਰੀ। ਇਸ ਦਾ ਇਤਿਹਾਸ ਇਹ ਹੈ ਕਿ ਜਦੋਂ ਮਾਤਾ ਭਾਗ ਭਰੀ ਜੀ ਨੇ ਗੁਰੂ ਸਾਹਿਬ ਜੀ ਵਾਸਤੇ ਚੋਲਾ ਤਿਆਰ ਕੀਤਾ ਸੀ ਬੜੀ ਸ਼ਰਧਾ, ਪਿਆਰ, ਸਤਿਕਾਰ ਨਾਲ, ਤੇ ਮਨ ਵਿੱਚ ਉਹ ਅਰਦਾਸ ਕਰਦੀ ਸੀ ਕਿ ਗੁਰੂ ਸਾਹਿਬ ਜੀ ਮੈਨੂੰ ਦਰਸ਼ਨ ਦੇਣ। ਗੁਰੂ ਸਾਹਿਬ ਜੀ ਉਹਨਾਂ ਨੂੰ ਦਰਸ਼ਨ ਦੇਣ ਵਾਸਤੇ ਜੋ ਇੱਥੋਂ ਲੰਘਦੇ ਹੋਏ ਕਸ਼ਮੀਰ ਨੂੰ ਗਏ ਸਨ। ਇਹ ਉਹ ਪੁਰਾਣੀ ਫੋਟੋ ਬਣਾਈ ਗਈ ਹੈ ਹੱਥ ਨਾਲ, ਭਾਗਾਂ ਵਾਲੀ ਭਾਗ ਭਰੀ ਦੀ ਖੱਦਰ ਭੇਟ।